ਟਿੱਲੇ ਵਾਲਿਆ ਹੋ ਟਿੱਲੇ ਵਾਲਿਆ ਮਿਲਾ ਦੇ ਜੱਟੀ ਹੀਰ ਨੂੰ, ਤੇਰਾ ਕਿਹੜਾ ਮੁੱਲ ਲੱਗਦਾ ਹੈ, ਮੁੱਲ ਲੱਗਦਾ ਹੈ, ਮੁੱਲ ਲੱਗਦਾ ਹੋ। ਪਾ ਕੇ ਮੁੰਦਰਾਂ ਤੂੰ ਤੋਰ ਦੇ ਫਕੀਰ ਨੂੰ, ਤੇਰਾ ਕਿਹੜਾ ਮੁੱਲ ਲੱਗਦਾ ਹੈ, ਮੁੱਲ ਲੱਗਦਾ ਹੈ, ਮੁੱਲ ਲੱਗਦਾ ਹੋ। ਇੱਕ ਜੱਟੀ ਦੇ ਅਨਾਬੀ ਨੈਣਾ ਪੱਟਿਆ, ਮੱਝਾਂ ਚਾਰੀਆਂ ਅਵਲਾ ਰੋਗ ਖੱਟਿਆ। ਇੱਕ ਜੱਟੀ ਦੇ ਅਨਾਬੀ ਨੈਣਾ ਪੱਟਿਆ, ਮੱਝਾਂ ਚਾਰੀਆਂ ਅਵਲਾ ਰੋਗ ਖੱਟਿਆ। ਕੌਣ ਮੇਟ ਸਕੇ ਲਿਖੀ ਤਕਦੀਰ ਨੂੰ, ਤੇਰਾ ਕਿਹੜਾ ਮੁੱਲ ਲੱਗਦਾ ਹੈ, ਮੁੱਲ ਲੱਗਦਾ ਹੋ। ਟਿੱਲੇ ਵਾਲਿਆ ਮਿਲਾ ਦੇ ਜੱਟੀ ਹੀਰ ਨੂੰ, ਤੇਰਾ ਕਿਹੜਾ ਮੁੱਲ ਲੱਗਦਾ ਹੈ, ਮੁੱਲ ਲੱਗਦਾ ਹੈ, ਮੁੱਲ ਲੱਗਦਾ ਹੈ, ਮੁੱਲ ਲੱਗਦਾ ਹੈ, ਮੁੱਲ ਲੱਗਦਾ ਹੋ।